ਕਿ ਗੱਲੀ ਬਾਤੀ ਹੀ ਵੱਜਦੇ ਨੇ ਪ੍ਰਸ਼ਾਸਨ ਦੇ ਛੱਕੇ। ਦੋਸਤੋ, ਕਹਿੰਦੇ ਕਿ ਔੜ ਏਰੀਏ ਵਿੱਚ ਚੋਰਾਂ ਦੇ ਇਰਾਦੇ ਤੇ ਚੋਰ ਆਪੇ ਹੀ ਹੋ ਚੁੱਕੇ ਨੇ ਬਹੁਤ ਪੱਕੇ ਦੋਸਤੋ, ਬਹੁਤ ਪੱਕੇ ਦੋਸਤੋ। ਸਤਿ ਸ਼੍ਰੀ ਅਕਾਲ, ਪੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਔੜ ਬਲਾਕ ਵਿੱਚ ਕਿਹਾ ਜਾ ਰਿਹਾ ਹੈ ਕਿ ਚੋਰਾਂ ਦੇ ਹੌਸਲੇ ਬਹੁਤ ਬੁਲੰਦ ਨੇ। ਚੋਰਾਂ ਨੇ ਲੋਕਾਂ ਦੀ ਨੀਂਦ ਹਰਾਮ ਕਰ ਦਿੱਤੀ ਹੈ ਔਰ ਹੁਣ ਪਿੰਡ ਬਹਾਦੁਰਪੁਰ ਵਿੱਚ ਚੋਰਾਂ ਨੇ ਕੰਧ ਪਾੜ ਕੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ, ਜਿਸ ਤੋਂ ਬਾਅਦ ਸੁਰੱਖਿਆ ਪ੍ਰਣਾਲੀ ਤੇ ਸਵਾਲ ਖੜੇ ਹੁੰਦੇ ਆ ਤੇ ਜਿਹੜੀਆਂ ਖਾਮੀਆਂ ਆ ਉਹ ਬੇਨਕਾਬ ਹੁੰਦੀਆਂ। ਦੱਸ ਦਈਏ, ਤਾਜ਼ਾ ਮਾਮਲਾ ਔੜ ਦੇ ਪਿੰਡ ਬਹਾਦੁਰਪੁਰ ਤੋਂ ਸਾਹਮਣੇ ਆ ਰਿਹਾ, ਜਿੱਥੇ ਚੋਰਾਂ ਨੇ ਰਾਤ ਦੇ ਵੇਲੇ ਪਿਛਲੇ ਪਾਸੇ, ਦੁਕਾਨ ਦੇ ਪਿਛਲੇ ਪਾਸੇ ਕੰਧ ਨੂੰ ਪਾੜ ਦਿੱਤਾ। ਦੋ ਢਾਈ ਫੁੱਟ ਕੰਧ ਨੂੰ ਪਾੜਿਆ ਜਾਂਦਾ ਤੇ ਉਸ ਤੋਂ ਬਾਅਦ ਚੋਰ ਜਿਹੜੇ ਆ ਉਹ ਦੁਕਾਨ ਦੇ ਅੰਦਰ ਦਾਖਲ ਹੁੰਦੇ ਆ ਤੇ ਚੋਰੀ ਦੀ ਘਟਨਾ ਨੂੰ ਅੰਜਾਮ ਦੇ ਦਿੰਦੇ ਆ। ਦੱਸਿਆ ਜਾ ਰਿਹਾ ਕਿ ਇਹ ਇਕੱਲੀ ਇੱਕ ਦੁਕਾਨ ਨਹੀਂ ਸੀਗੀ, ਇਹ ਕਰਿਆਨੇ ਦੀ ਅਤੇ ਮਨਿਆਰੀ ਦੀ ਦੁਕਾਨ ਇਕੱਠੀ ਸੀ। ਹਾਲਾਂਕਿ ਦੁਕਾਨਾਂ ਦੋ ਸਨ, ਲੇਕਿਨ ਵਿੱਚ ਪਾਰਟੀਸ਼ਨ ਸੀ ਔਰ ਦੁਕਾਨ ਦੀ ਜਿਹੜੀ ਮਾਲਕ ਹੈ, ਮਹਿਲਾ ਮਾਲਕ ਹੈ, ਜਿਸ ਦਾ ਨਾਮ ਮਾਇਆ ਦੇਵੀ ਹੈ, ਉਸਦੇ ਕਹਿਣ ਦੇ ਮੁਤਾਬਕ ਚੋਰ ਜਿਹੜੇ ਆ ਕੰਧ ਪਾੜ ਕੇ ਦੁਕਾਨ ਦੇ ਅੰਦਰ ਰਾਤ ਨੂੰ ਦਾਖਲ ਹੁੰਦੇ ਆ ਤੇ ਪੰਜਾਹ ਹਜ਼ਾਰ ਰੁਪਏ ਦੀ ਨਗਦੀ ਜਿਹੜੀ ਪਈ ਸੀ, ਜਿਹੜੀ ਉਹਨਾਂ ਨੇ ਕਿਸੇ ਨੂੰ ਦੇਣੀ ਸੀ, ਉਹਨੂੰ ਚੋਰੀ ਕਰ ਲੈਂਦੇ ਤੇ ਦਸ ਹਜ਼ਾਰ ਦੀ ਨਗਦੀ ਜਿਹੜੀ ਇੱਕ ਪਾਸੇ ਪਈ ਸੀ, ਚੋਰ ਉਸ ਨੂੰ ਵੀ ਚੋਰੀ ਕਰ ਲੈਂਦੇ। ਇੱਥੇ ਹੀ ਬਸ ਨਹੀਂ, ਦੱਸਿਆ ਜਾ ਰਿਹਾ ਕਿ ਚੋਰਾਂ ਵੱਲੋਂ ਮਹੱਤਵਪੂਰਨ ਚੀਜ਼ਾਂ ਜਿਵੇਂ ਕਿ ਮਨਿਆਰੀ ਦੀ ਦੁਕਾਨ ਸੀ, ਉਹਦੇ ਵਿੱਚੋਂ ਕਾਸਮੈਟਿਕ, ਖਾਸ ਕਰਕੇ ਲੇਡੀਜ਼ ਦੇ ਕਾਸਮੈਟਿਕ ਦਾ ਜਿਹੜਾ ਸਮਾਨ ਹੈ, ਪ੍ਰੋਡਕਟ ਹੈ, ਉਹਨਾਂ ਨੂੰ ਚੋਰੀ ਕੀਤਾ ਜਾਂਦਾ ਹੈ ਤੇ ਨਾਲ ਦੀ ਨਾਲ ਮਹਿਲਾ ਜਿਹੜੀ ਦੁਕਾਨ ਦੀ ਮਾਲਕਨ ਹੈ, ਉਸਦੇ ਪਤੀ ਦਾ driving licence, international driving licence ਜੋ ਕਿ ਦੁਬਈ ਦਾ ਸੀ, ਏ ਟੀ ਐਮ ਕਾਰਡ, ਉਹਨਾਂ ਨੂੰ ਵੀ ਚੋਰੀ ਕਰ ਲਿਆ ਜਾਂਦਾ। ਤਾਂ ਸਵਾਲ ਹੁਣ ਇੱਥੇ ਇਹ ਖੜਦੇ ਆ ਕਿ ਚੋਰਾਂ ਨੇ ਮੇਕਅਪ ਕਰਕੇ ਜਾਣਾ ਕਿੱਥੇ ਹੈ? ਹੋ ਸਕਦਾ ਚਲੋ ਮੇਕਅਪ ਦਾ ਸਮਾਨ ਘਰ ਲੈ ਜਾਣ ਕੇ ਬੜੀ ਮਿਹਨਤ ਕੀਤੀ ਹੈ, ਸਮਾਨ ਨੂੰ ਘਰ ਲੈ ਜਾਣ, ਲੇਕਿਨ ਜਿਹੜਾ ਡਰਾਈਵਿੰਗ ਲਾਇਸੈਂਸ ਹੈ ਉਹ ਗੱਡੀ ਪੁੱਠੇ ਪਾਸੇ ਚਲਾਣੀ ਕਿੱਥੇ ਹੈ? ਸਵਾਲ ਇਹ ਬਣਦਾ ਕਿ ਭਾਈ ਅਕਲ ਦੇ ਅੰਨ੍ਹੇ ਹੋ, ਜਾਂ ਤੁਸੀਂ ਇਸ ਡਰਾਈਵਿੰਗ ਲਾਇਸੈਂਸ ਨੂੰ ਜਾ ਕੇ ਢੇਰ ਤੇ ਹੀ ਸੁੱਟਣਾ, ਤਾਂ ਚੋਰੀ ਕਿਉਂ ਕਰ ਰਹੇ ਹੋ? ਕਿਸ ਦਾ ਨੁਕਸਾਨ ਕਿਉਂ ਕਰ ਰਹੇ ਹੋ? ਤੁਸੀਂ ਨਗਦੀ ਤਾਂ ਚੱਕ ਲਈ ਹੈ, ਡਰਾਈਵਿੰਗ ਲਾਇਸੈਂਸ ਦਾ ਕੀ ਕਰੋਗੇ? ਤੁਹਾਨੂੰ ਪਤਾ ਡਰਾਈਵਿੰਗ ਲਾਇਸੈਂਸ ਤੁਹਾਨੂੰ ਪਤਾ ਡਰਾਈਵਿੰਗ ਲਾਇਸੈਂਸ ਬਣਾਉਣਾ ਕਿੰਨਾ ਔਖਾ, ਖਾਸ ਕਰਕੇ ਦੁਬਈ ਦਾ। ਇੱਥੇ ਹੀ ਬਸ ਨਹੀਂ, ਲੋਕਾਂ ਵੱਲੋਂ ਭਾਰੀ ਰੋਸ ਜਿਹੜਾ ਜ਼ਾਹਰ ਕੀਤਾ ਗਿਆ। ਲੋਕੀ ਕਹਿੰਦੇ ਡਰ ਅਤੇ ਸਹਿਮ ਦਾ ਮਾਹੌਲ ਵੀ ਹੈ ਔਰ ਉਹਨਾਂ ਨੇ ਇਹ ਵੀ ਸ਼ੰਕਾ ਜ਼ਾਹਰ ਕੀਤੀ ਹੈ ਕਿ ਏਰੀਏ ਵਿੱਚ ਜਿਹੜੇ ਨਸ਼ੇੜੀ ਹੈ ਉਹਨਾਂ ਦੀ ਤਾਦਾਦ ਵੱਧ ਗਈ ਹੈ ਤੇ ਹੋ ਸਕਦਾ ਉਹ ਕਹਿੰਦੇ ਕਿ ਜਿਹੜੇ ਨਸ਼ੇ ਕਰਦੇ ਆ ਨੌਜਵਾਨ, ਉਹਨਾਂ ਨੇ ਕੰਧ ਪਾੜ ਕੇ ਸੰਨ ਲਾਈ ਹੋਵੇ ਤੇ ਚੋਰੀ ਕੀਤੀ ਹੋਵੇ। ਤੇ ਉਹਨਾਂ ਨੇ ਪ੍ਰਸ਼ਾਸਨ ਅੱਗੇ ਇਹੀ ਅਪੀਲ ਕੀਤੀ ਹੈ। ਇੱਕ ਬਜ਼ੁਰਗ ਬੀਬੀ ਨੇ ਵੀ ਕਿਹਾ, ਕਹਿੰਦੀ ਕਿ ਕਦੀ ਕੋਈ ਗੱਡੀਆਂ ਦੀਆਂ ਮੋਟਰਾਂ ਲਾ ਲੈਂਦਾ, ਬੈਟਰੀਆਂ ਲਾ ਲੈਂਦਾ, ਵੀ ਹਾਲਾਤ ਤਾਂ ਬਹੁਤ ਮਾੜੇ ਹੋਏ ਆ, ਸਧਾਰਨ ਚੋਰੀ ਨਹੀਂ ਹੈ, ਇਹ ਵੱਡੀ ਚੋਰੀ ਹੈ, ਕੰਧ ਪਾੜੀ ਗਈ ਹੈ। ਤਾਂ ਲੋਕਾਂ ਦੀ ਸੁਰੱਖਿਆ ਯਕੀਨੀ ਬਣੀ ਰਵੇ, ਗਸ਼ਤ ਵਧਣੀ ਚਾਹੀਦੀ ਰਾਤ ਦੇ ਸਮੇਂ ਪੁਲਿਸ ਪ੍ਰਸ਼ਾਸਨ ਦੀ ਔਰ ਨਾਲ ਦੀ ਨਾਲ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣਾ ਚਾਹੀਦਾ। ਤੇ ਜਿਹੜੇ ਇਹਨਾਂ ਚੋਰਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਜਲਦ ਤੋਂ ਜਲਦ ਉਹਨਾਂ ਦਾ ਫੜ ਹੋਣਾ ਬਹੁਤ ਜ਼ਰੂਰੀ ਹੈ ਤਾਂ ਜੋ ਕਿਸੇ ਹੋਰ ਨੂੰ ਨਿਸ਼ਾਨਾ ਨਾ ਬਣਾਉਣ। ਦਿਖਾਣੇ ਤੁਹਾਨੂੰ ਮੌਕੇ ਤੇ ਪੂਰੀ ਤਸਵੀਰਾਂ।
ਨਾਮ ਕੀ ਆ ਜੀ?
ਭਾਜੀ, ਮੇਰਾ ਨਾਮ ਮਾਇਆ ਦੇਵੀ ਆ।
ਅੱਛਾ, ਤੁਸੀਂ ਪਿੰਡ ਕਿਹੜਾ?
ਪਿੰਡ ਬਹਾਦਰਪੁਰ।
ਇੱਥੇ ਤੁਸੀਂ ਕਾਹਦੀ ਦੁਕਾਨ ਕਰਦੇ ਆ?
ਇੱਥੇ ਮੇਰੀ ਇੱਕ ਮਨਿਆਰੀ ਦੀ ਤਾਂ ਇੱਕ ਕਰਿਆਨੇ ਦੀ ਦੁਕਾਨਾਂ ਆ, ਦੋ ਦੁਕਾਨਾਂ ਅਸੀਂ।
ਕਿੰਨੇ ਕੁ ਦੇਰ ਤੋਂ ਇਹ ਪਾਈ ਹੋਈ ਆ?
ਇਹਨਾਂ ਨੂੰ ਹੋ ਗਏ ਸੱਤ ਸਾਲ ਪਾਏ ਨੂੰ।
ਸੱਤ ਸਾਲ ਪਾਏ ਹੋ ਗਿਆ। ਇਹ ਕੀ ਗੱਲਬਾਤ ਕੀ ਹੋਈ ਆ?
ਭਾਜੀ, ਗੱਲਬਾਤ ਕੋਈ ਨਹੀਂ ਹੋਈ, ਰਾਤ ਅਸੀਂ ਦੁਕਾਨ ਤੋਂ ਗਏ ਆ।
ਕਿੰਨੇ ਵਜੇ ਗਏ ਆ?
ਰਾਤ ਅਸੀਂ ਸਾਢੇ ਅੱਠ ਵਜੇ ਗਏ ਇੱਧਰੋਂ।
ਅੱਛਾ, ਇਹ ਦੁਕਾਨਾਂ ਜਿਹੜੀਆਂ ਦੋਨੋਂ ਤੁਹਾਡੀਆਂ ਹੈਗੀਆਂ?
ਹਾਂਜੀ, ਦੋਨੇ ਮੇਰੀਆਂ ਆ।
ਅੱਛਾ, ਹਾਂਜੀ, ਅੱਗੇ ਦੱਸੋ ਕੀ ਹੋਇਆ?
ਅਸੀਂ ਦੁਕਾਨਾਂ ਤੋਂ ਗਏ ਆ ਤਾਂ ਸਾਡੇ ਦੁਕਾਨਾਂ ਦੇ ਵਿੱਚ ਪੈਸੇ ਵੀ ਪਏ ਸੀ ਤਾਂ ਸਮਾਨ ਵੀ ਪਿਆ ਸੀ।
ਪੈਸੇ ਕਿੰਨੇ ਕੁ ਪਏ ਸੀ?
ਪੈਸਾ ਮੇਰਾ ਸੱਠ ਹਜ਼ਾਰ ਰੁਪਇਆ ਸੀਗਾ।
ਤੁਸੀਂ ਦੁਕਾਨ 'ਚ ਛੱਡ ਗਏ?
ਦੁਕਾਨ ਦੇ ਵਿੱਚ ਮੈਨੂੰ ਚੇਤਾ ਭੁੱਲ ਗਿਆ ਲਿਜਾਣ ਨੂੰ, ਮੈਂ ਲਿਆਂਦੇ ਸੀਗੇ, ਦੇਣੇ ਸੀ ਕਿਸੇ ਨੂੰ।
ਅੱਛਾ, ਮ
ਕੈਸ਼ ਪੰਜਾਹ ਹਜ਼ਾਰ ਰੁਪਇਆ ਮੇਰਾ ਮਨਿਆਰੀ ਦੀ ਦੁਕਾਨ 'ਚ ਅਲੱਗ ਪਿਆ ਸੀ ਅਤੇ ਪੰਜ ਹਜ਼ਾਰ ਰੁਪਇਆ ਮੇਰਾ ਇੱਧਰ ਪਿਆ ਸੀਗਾ।
ਨਹੀਂ, ਟੋਟਲ ਨਗਦ?
ਟੋਟਲ ਸੱਠ ਹਜ਼ਾਰ ਰੁਪਇਆ ਸੀ।
ਟੋਟਲ ਜਾਣੀ ਸੱਠ ਹਜ਼ਾਰ ਰੁਪਇਆ।
ਸੱਠ ਹਜ਼ਾਰ ਸੀ ਦੋਨਾਂ ਦੁਕਾਨਾਂ ਦਾ ਰਲਾ।
ਉਹ ਰੱਖਿਓ ਕਾਹਦੇ 'ਚ ਸੀ ਤੁਸੀਂ?
ਇਹ ਲੋਕਰ 'ਚ ਪਏ ਸੀ ਆਪਣੇ।
ਅੱਛਾ, ਮਤਲਬ ਕਿਸੇ ਨੂੰ ਦੇਣੇ ਸੀ ਜਾਂ ਕਰਨੇ ਸੀ, ਉਹ ਤੁਸੀਂ ਚੇਤਾ ਭੁੱਲ ਗਿਆ, ਉਹ ਇੱਥੇ ਹੀ ਛੱਡ ਗਏ।
ਹਾਂਜੀ ਹਾਂਜੀ, ਦੇਣੇ ਸੀ ਕਿਸੇ ਨੂੰ, ਰਾਤ ਮੈਨੂੰ ਚੇਤਾ ਭੁੱਲ ਗਿਆ ਲਿਜਾਣ। ਹਾਂ, ਇੱਥੇ ਰਹਿ ਗਏ ਮੇਰੇ।
ਅੱਛਾ, ਤੇ ਇਹ ਫਿਰ ਤੁਹਾਨੂੰ ਪਤਾ ਕਿੱਦਾਂ ਲੱਗਾ ਕਿ ਚੋਰੀ ਹੋਈ ਆ?
ਭਾਜੀ, ਜਦ ਸਵੇਰੇ ਮੇਰੇ ਘਰ ਵਾਲਾ ਆਇਆ ਤਾਂ ਉਹਨਾਂ ਨੇ ਆ ਕੇ ਦੁਕਾਨ ਖੋਲ੍ਹੀ ਹੈ।
ਕਿੰਨੇ ਕੁ ਵਜੇ ਦੁਕਾਨ ਖੋਲ੍ਹੀ ਆ?
ਉਹਨਾਂ ਨੇ ਸਵੇਰੇ ਸਾਢੇ ਕੁ ਅੱਠ ਵਜੇ ਖੋਲ੍ਹੀ ਆ ਕੇ।
ਸਾਢੇ ਕੁ ਅੱਠ ਵਜੇ ਖੋਲ੍ਹੀ ਆ।
ਹਾਂਜੀ, ਉਹਨਾਂ ਨੇ ਦੇਖਿਆ ਨਹੀਂ, ਜਦ ਮੇਰੀ ਭੈਣ ਆਈ ਤਾਂ ਉਹਨਾਂ ਨੇ ਆ ਕੇ ਦੁਕਾਨ 'ਤੇ ਦੇਖਿਆ ਤਾਂ ਉਹ ਕਹਿੰਦੇ ਵੀ ਦੁਕਾਨ ਦੀ ਜਿਹੜੀ ਕੰਧ ਉਹ ਪਾੜੀ ਹੋਈ ਆ।
ਅੱਛਾ, ਨਹੀਂ ਨਹੀਂ, ਜਦੋਂ ਤੁਹਾਡੇ ਘਰ ਦੇ ਆਇਆ, ਘਰ ਵਾਲਾ ਆਇਆ, ਉਹ ਪਹਿਲਾਂ ਦੁਕਾਨ 'ਤੇ ਜਦੋਂ ਖੋਲ੍ਹੀ ਆ ਕੇ ਬੈ ਬੈਠੇ ਵੀ ਕੁਛ ਸਮਾਂ?
ਹਾਂਜੀ। ਇੱਦਾਂ ਨਹੀਂ ਮੈਨੂੰ ਪਤਾ ਹੁਣ ਉਹ।
ਅੱਛਾ, ਜਦੋਂ ਉਹ ਆਏ ਤਾਂ ਫਿਰ ਬਾਅਦ ਵਿੱਚ ਤੁਹਾਡੀ ਸਿਸਟਰ ਨੇ ਆ ਕੇ ਦੱਸਿਆ।
ਹਾਂਜੀ, ਉਹ ਇੱਧਰ ਬੱਚੇ ਨੂੰ ਘੁਮਾਉਂਦੇ ਪਏ ਸੀ, ਉਹਨਾਂ ਦੀ ਨਿਗਾਹ ਕਿਤੇ ਇੱਧਰ ਪੈ ਗਈ।
ਅੱਛਾ, ਕੰਧ ਵਾਲਾ ਪੈ ਗਈ, ਕੰਧ ਵਾਲਾ ਪੈ ਗਈ।
ਹਾਂਜੀ, ਕੰਧ ਵੱਲ ਪੈ ਗਈ। ਹਾਂਜੀ।
ਅੱਛਾ, ਇਸ ਤੋਂ ਇਲਾਵਾ ਜਿਹੜਾ ਨਗਦ ਤਾਂ ਤੁਹਾਡੇ ਪੈਸਾ ਲੈ ਕੇ ਗਏ ਆ, ਹੋਰ ਕੁਛ ਵੀ ਗਏ ਚੋਰੀ, ਕੋਈ ਸਮਾਨ ਲੈ ਕੇ ਗਏ ਆ?
ਹਾਂ ਹਾਂਜੀ, ਮਨਿਆਰੀ ਦਾ ਸਮਾਨ ਗਿਆ ਕੋਸਮੈਟਿਕ ਦਾ।
ਕੋਸਮੈਟਿਕ ਦੇ ਵਿੱਚ ਕੀ ਕੀ ਲੈ ਗਏ?
ਉਹਨਾਂ ਵਿੱਚ ਜੋ ਬਲੀਚਾ, ਪਰਫਿਊਮ ਵਗੈਰਾ ਸੀ, ਫੇਸ ਵਾਸ਼, ਹਾਂਜੀ, ਜਿਹੜਾ ਹੁੰਦਾ ਲੇਡੀ ਸਮਾਨ, ਚੂੜੀ ਵਗੈਰਾ, ਉਹ ਸਾਰੇ ਲੈ ਗਏ।
ਪਰਫਿਊਮ ਜਾਂ? ਅੱਛਾ ਅੱਛਾ, ਉਹ ਇਹ ਵੀ ਲੈ ਗਏ ਚੱਕ ਕੇ?
ਹਾਂਜੀ, ਇਹ ਵੀ ਲੈ ਕੇ ਗਏ ਆ। ਉਹ ਮੋਹਰੇ ਸਾਹਮਣੇ ਤੁਸੀਂ ਦੇਖ ਲਓ ਬੇਸ਼ੱਕ।
ਅੱਛਾ, ਇਹ ਵੀ ਲੈ ਗਏ ਹੈਗੇ ਆ।
ਹਾਂਜੀ।
ਹੁਣ ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੈਗੇ ਆ?
ਅਸੀਂ ਤਾਂ ਇਹੀ ਕਹਿੰਦੇ ਵੀ ਜਿਹੜੇ ਨਸ਼ੇੜੀ ਬਾਰ-ਬਾਰ ਪਿੰਡ ਦੇ ਵਿੱਚ ਵਾਰਦਾਤ ਕਰਦੇ, ਇਹਨਾਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ।
ਤੁਹਾਡਾ ਮਤਲਬ ਇਹ ਕਿਸੇ ਨਸ਼ੇੜੀ ਦਾ ਕੰਮ ਹੋ ਕੰਮ ਹੋ ਸਕਦਾ।
ਇਹ ਨਸ਼ੇੜੀ ਦਾ ਕੰਮ ਆ। ਹਾਂਜੀ।
ਅੱਛਾ ਜੀ, ਇੱਕ ਮੇਰੀ ਗੱਲ ਦੱਸੋ, ਤੁਹਾਡੇ ਕੋਲ ਜਿਹੜੇ ਇਹ ਪੈਸਾ ਸੀ, ਇਹ ਜਿਹੜੇ ਤੁਹਾਡੇ ਕੋਲ, ਦੇਖੋ, ਇਹ ਜਿਹੜਾ ਤੁਹਾਡੇ ਕੋਲ ਪੈਸਾ ਸੀ, ਵੈਸੇ ਮੈਂ ਪੁੱਛ ਰਿਹਾ ਆਪਣੀ ਜਾਣਕਾਰੀ ਲਈ,
ਹਾਂਜੀ। ਹਾਂਜੀ।
ਕਿਸੇ ਦੇ ਸਾਹਮਣੇ ਤਾਂ ਨਹੀਂ ਰੱਖੇ ਸੀਗੇ ਜਾਂ ਕੋਈ ਐਸੀ ਕੋਈ ਗੱਲਬਾਤ ਜਾਂ ਕਿ ਕਦੀ ਗਿਣਦੇ ਰਹੇ ਹੋਵੋ?
ਨਹੀਂ ਨਹੀਂ ਭਾਜੀ, ਮੈਂ ਕਿਸੇ ਦੇ ਸਾਹਮਣੇ ਨਹੀਂ ਰੱਖੇ ਹੈਗੇ। ਉਹ ਤਾਂ ਮੈਂ ਵੈਸੇ ਆਪਣੇ ਅਲੱਗ ਰੱਖੇ, ਕਿਸੇ ਦੇ ਸਾਹਮਣੇ ਪੈਸਾ ਨਹੀਂ ਆਇਆ ਹੈਗਾ। ਉਹਨਾਂ ਨੇ ਜਿੱਦਾਂ ਆਪ ਦੁਕਾਨ ਦੇ ਵਿੱਚ ਵੜ ਕੇ ਆਪ ਉਹਨੀ ਛਾਣਬੀਣ ਕੀਤੀ ਹੈ।
ਅੱਛਾ, ਇਹ ਆਪ ਛਾਣਬੀਣ ਕਰਨ ਤੋਂ ਬਾਅਦ ਇਹ ਪੈਸਾ ਜਿਹੜਾ ਤੁਹਾਡਾ ਇਹ ਗਿਆ ਹੈਗਾ।
ਛਾਣਬੀਣ ਕਰਕੇ ਉਹਨੇ ਕੱਢੇ ਆ। ਹਾਂਜੀ। ਹਾਂਜੀ।
ਟੋਟਲ ਜੇ ਦੇਖਿਆ ਜਾਵੇ ਵਿੱਚੇ ਨਗਦ ਸੱਠ ਕੁ ਹਜ਼ਾਰ ਤੁਸੀਂ ਕਹਿੰਦੇ ਆ, ਟੋ
ਹਾਂਜੀ, ਪੰਜਾਹ ਹਜ਼ਾਰ ਤਾਂ ਕੈਸ਼ ਹੀ ਸੀ ਮੇਰਾ।
ਮਤਲਬ ਪੰਜਾਹ ਹਜ਼ਾਰ ਕੈਸ਼ ਸੀਗਾ,
ਬਾਕੀ ਜਿੱਦਾਂ ਦੁਕਾਨ ਦੇ ਬਣੇ ਹੋਏ ਸੀ ਪੈਸੇ।
ਕਿ ਮਤਲਬ ਕਿ ਦਸ ਪੰਜਾਹ ਹਜ਼ਾਰ ਤੁਹਾਡਾ ਵੈਸੇ ਕੈਸ਼, ਦਸ ਹਜ਼ਾਰ ਜਿਹੜਾ ਤੁਸੀਂ ਸਮਾਨ ਸੀਗਾ, ਅਤੇ ਸਮਾਨ ਕਿੰਨੇ ਕੁ ਦਾ ਚਲੇ ਗਿਆ ਹੋਏਗਾ ਜਿਹੜਾ ਵੰਗਾਂ, ਚੂੜੀਆਂ, ਪਰਫਿਊਮ?
ਹਾਂਜੀ। ਦੁਕਾਨਾਂ ਦਾ ਸੀ। ਉਹ ਵੀ ਘੱਟੋ ਘੱਟ ਦਸ ਹਜ਼ਾਰ ਦਾ ਚਲਾ ਗਿਆ।
ਕਹਿਣ ਦਾ ਮਤਲਬ ਹੈ ਕਿ ਪੰਜਾਹ, ਸੱਠ, ਸੱਤਰ, ਸੱਤਰ ਅੱਸੀ ਹਜ਼ਾਰ ਦਾ ਤੁਹਾਡਾ ਜਿਹੜਾ ਇਹ ਨੁਕਸਾਨ ਹੋ ਗਿਆ ਹੈ।
ਸੱਤਰ ਹਜ਼ਾਰ ਦਾ। ਹਾਂਜੀ ਹਾਂਜੀ ਭਾਅ ਜੀ।
ਠੀਕ ਹੈ। ਤੁਹਾਡਾ ਨਾਮ ਕੀ ਆ?
ਮੇਰਾ ਚਰਨ ਆ ਜੀ।
ਚਰਨ। ਅੱਛਾ, ਇਹ ਦੁਕਾਨ ਤੁਹਾਡੀ ਹੈਗੀ ਆ?
ਸਾਡੀ ਦੁਕਾਨ ਆ ਜੀ।
ਅੱਛਾ, ਤੁਹਾਡੇ ਮਿਸਿਸ ਦੇ ਕਹਿਣ ਮੁਤਾਬਕ ਵੀ ਪਹਿਲਾਂ ਦੁਕਾਨ 'ਤੇ ਤੁਸੀਂ ਆਏ ਆ।
ਪਹਿਲਾਂ ਮੈਂ ਹੀ ਆਇਆ, ਮੈਂ ਆਇਆ ਪਹਿਲਾਂ ਆ ਕੇ ਮੈਂ ਕੁੱਤਿਆਂ ਨੂੰ ਬਿਸਕੁਟ ਪਾਏ ਆ ਕੇ।
ਕਿੰਨੇ ਕੁ ਵਜੇ ਆਏ ਦੁਕਾਨ 'ਤੇ?
ਮੈਂ ਸਵੇਰੇ ਸਾਢੇ ਕੁ ਅੱਠ ਵਜੇ ਆਇਆ।
ਅੱਛਾ, ਅਤੇ ਕੀ ਦੇਖਿਆ ਤੁਸੀਂ ਜਦੋਂ ਦੁਕਾਨ 'ਤੇ ਆਏ?
ਨਹੀਂ ਦੇਖਿਆ ਮੈਂ ਕੁਛ ਨਹੀਂ, ਆ ਕੇ ਮੁੰਡੇ ਬਾਹਰੋਂ ਮੈਨੂੰ ਬਾਹਰੋਂ ਫੋਨ ਆ ਗਿਆ, ਮੈਂ ਉਹਨਾਂ ਨਾਲ ਗੱਲਾਂ ਕਰਨ ਲੱਗ ਪਿਆ।
ਅੱਛਾ, ਕਹਿਣ ਦਾ ਮਤਲਬ ਤੁਸੀਂ ਦੁਕਾਨ 'ਤੇ ਆਏ ਵੀ ਆ,
ਆਏ ਤੇ ਆ ਕੇ ਬੈਠ ਗਿਆ ਤੇ ਆ ਕੇ ਮੈਂ ਇਹਨਾਂ ਨਾਲ ਗੱਲਾਂ ਕਰਨ ਲੱਗ ਪਿਆ। ਨਿਆਣੇ ਇੱਥੇ ਸਕੂਲ ਵਾਲੇ ਬੈਠੇ ਸੀਗੇ ਤੇ ਉਹ ਮੈਂ ਅੰਦਰੋਂ ਮੁੰਡਾ ਫੋਨ ਆ ਗਿਆ, ਉਹਨਾਂ ਨਾਲ ਗੱਲਾਂ ਕਰਨ ਲੱਗ ਪਿਆ।
ਸਕੂਲ ਵਾਲੇ ਬੈਠੇ ਸੀ। ਅੱਛਾ,
ਮੁੜ ਕੇ ਮੈਂ ਆਪਣੇ ਭਰਾ ਨਾਲ, ਉਹ ਮੇਰਾ ਭਰਾ ਕਹਿੰਦਾ ਚੱਲ ਮੈਂ ਆਟਾ ਚੱਕਣ ਜਾਣਾ, ਮੈਂ ਕਿਹਾ ਚੱਲ ਮੈਂ ਆਟਾ ਚੱਕ ਲੈਣਾ।
ਕਹਿਣ ਦਾ ਮਤਲਬ ਹੈ ਕਿ ਤੁਸੀਂ ਦੁਕਾਨ ਦੇ ਅੰਦਰ ਆਏ ਆ, ਦੁਕਾਨ ਖੋਲ੍ਹੀ ਆ, ਕਿ ਉਸ ਸਾਈਡ ਨੂੰ ਜਾਣ ਦੀ ਬਜਾਏ ਤੁਸੀਂ ਮਤਲਬ ਬਾਹਰੋਂ ਬਾਹਰ ਆਪਣੇ ਕੰਮਾਂ ਕਾਰਾਂ 'ਤੇ ਲੱਗ ਗਏ,
ਮੈਂ ਗਿਆ ਹੀ ਨਹੀਂ ਉੱਧਰ ਨੂੰ ਕੰਮ, ਉਹ ਮੈਂ ਕਰ ਉਹ ਕਹਿੰਦਾ ਆਟਾ ਚੱਕਣਾ, ਚੱਲ ਮੈਂ ਆਟਾ ਚੱਕ ਲੈਣਾ।
ਅਤੇ ਜਦੋਂ ਤੁਹਾਡੇ ਮਿਸਿਜ ਆਏ ਅਤੇ ਉਹਨਾਂ ਦੇ ਸਿਸਟਰ ਆਏ ਅਤੇ ਫਿਰ ਪਤਾ ਲੱਗਾ।
ਜਦ ਨੂੰ ਇਹ ਫਿਰ ਮੈਂ ਉੱਧਰੋਂ ਬਾਥਰੂਮ ਕਰਨ ਗਿਆ, ਫਿਰ ਮੈਂ ਕੰਧ ਦੇਖੀ, ਕੰਧ ਪਾੜੀ ਹੈ, ਫਿਰ ਮੈਂ ਦੇਖੀ।
ਅੱਛਾ, ਫਿਰ ਕੰਧ ਦੇਖੀ, ਕੰਧ ਪਾੜੀ ਆ। ਹੁਣ ਤੁਸੀਂ ਕੀ ਆ ਕਿ ਕੋਈ ਪੁਲਿਸ ਰਿਪੋਰਟ ਵਗੈਰਾ ਕੀਤੀ ਆ?
ਹੁਣ ਰਿਪੋਰਟ ਲਿਖਾ ਗਿਆ ਪੁਲਿਸ ਨੂੰ, ਉਹ ਕਹਿੰਦੇ ਅਸੀਂ ਆਉਣ ਲੱਗੇ ਬਸ, ਤੁਸੀਂ ਉੱਥੇ ਚੱਲੋ, ਅਸੀਂ ਆ ਗਏ।
ਕੀ ਕਹਿ ਰਹੇ ਹੋ? ਠੀਕ ਹੈ।
ਵੀ ਤੁ-
ਵੀ ਲੈ ਗਏ ਪੰਜਾਹ ਹਜ਼ਾਰ ਅਤੇ ਹੋਰ ਵਗੈਰਾ, ਅਤੇ ਹੋਰ ਕੋਈ ਕਾਗਜ਼ ਪੱਤਰ ਤਾਂ ਨਹੀਂ ਲੈ ਕੇ ਗਏ?
ਕਾਗਜ਼ ਪੱਤਰ ਵੀ ਜਦ ਮੇਰਾ ਆਧਾਰ ਕਾਰਡ, ਮੇਰਾ ਇੰਟਰਨੈਸ਼ਨਲ ਲਾਇਸੈਂਸ ਵੀ ਚਲਾ ਗਿਆ। ਮੇਰਾ ਆਧਾਰ ਕਾਰਡ ਵੀ ਵਿੱਚ, ਸਾਰੇ ਡਾਕੂਮੈਂਟ ਮੇਰੇ, ਮੇਰਾ ਏ ਟੀ ਐਮ ਵੀ ਵਿੱਚ ਸੀ ਉਹਦੇ।
ਨਹੀਂ, ਆਧਾਰ ਕਾਰਡ ਵੀ ਲੈ ਗਏ? ਅੱਛਾ, ਏ ਟੀ ਐਮ ਵੀ ਵਿੱਚੇ ਸੀਗਾ।
ਏ ਟੀ ਐਮ ਮੇਰਾ ਬੈਂਕ ਦਾ ਏ ਟੀ ਐਮ ਵੀ,
ਅਤੇ ਇੰਟਰਨੈਸ਼ਨਲ ਤੋਂ ਤੁਸੀਂ ਕੀ ਕਿਹਾ?
ਇੰਟਰਨਲ ਲਾਇਸੈਂਸ ਆ ਮੇਰੇ ਕੋਲ।
ਕਾਹਦਾ ਸੀ ਉਹ?
ਗੱਡੀ ਦਾ, ਦੁਬਈ ਦਾ।
ਕਿਹੜੀ ਜਗ੍ਹਾ ਦਾ? ਦੁਬਈ ਦਾ।
ਦੁਬਈ।
ਉਹ ਕਾਗਜ਼ ਪੱਤਰ ਵੀ ਨਾਲ ਲੈ ਗਏ ਆ?
ਉਹ ਕਾਗਜ਼ ਪੱਤਰ ਵੀ ਨਾਲ ਹੀ ਲਏ।
ਅਤੇ ਇਹ ਇਹ ਹੋਰ ਤੋਂ ਹੋਰ ਤਾਂ ਨਹੀਂ ਕੋਈ ਕਾਗਜ਼ ਪੱਤਰ ਲੈ ਕੇ ਗਏ?
ਨਹੀਂ, ਹੋਰ ਕੁਛ ਨਹੀਂ, ਬਸ ਇਹੀ ਮੇਰਾ ਏ ਟੀ ਐਮ ਵੀ ਵਿੱਚ ਉਹਦੇ, ਉਹ ਤਾਂ ਲੈ ਗਏ ਹੁਣ।
ਬਾਕੀ ਪੈਸੇ ਹੋ ਗਏ, ਉਹ ਹੋ ਗਏ ਅਤੇ ਕਾਗਜ਼ ਪੱਤਰ ਏ ਟੀ ਐਮ ਵਗੈਰਾ ਇਹ ਵੀ ਤੁਹਾਡਾ ਨਾਲ ਲੈ ਗਿਆ। ਇਹ ਜਿਹੜਾ ਇੱਥੇ ਇੱਕ ਲਾਇਸੈਂਸ ਤੁਸੀਂ ਦੱਸਿਆ, ਇਹ ਦੁਬਾਰਾ ਬਣ ਜਾਂਦਾ ਹੈ ਜਾਂ ਕੀ?
ਇਹਦੀ ਫੋਟੋ ਕਾਪੀ ਮੇਰੇ ਕੋਲ, ਫਿਰ ਉਹਦਾ ਨੰਬਰ ਕੱਢ ਕੇ ਫਿਰ ਦੁਬਾਰਾ ਬਣੂਗਾ,
ਜੇ ਫਿਰ ਬਣੇਗਾ, ਜੇ ਨਹੀਂ ਹੋਏਗਾ ਤਾਂ ਫਿਰ ਤੇ ਉਹ ਫਿਰ ਨਹੀਂ ਬਣਨਾ।
ਫੇਰ ਨਹੀਂ, ਉਹ ਨੰਬਰ ਮਿਲੂਗਾ ਫੇਰ ਆ।
ਠੀਕ, ਫਿਰ ਆ। ਠੀਕ।
ਰਾਤ ਇੱਥੇ ਕਈਆਂ ਦੀਆਂ ਲਾਈਆਂ। ਹਾਂ, ਆਹ ਸਾਡੀ ਵੀ ਲੈ ਗਏ ਤੇ।
ਇੱਥੇ ਹੁਣ ਛੋਟੀ ਵੀ ਰਹਿੰਦਾ ਹਨਾ।
ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਪੁਰਾਣਾ ਸਮਾਂ ਹੁੰਦਾ ਸੀ ਕਿ ਜਿਹਨੂੰ ਕਹਿੰਦੇ ਸੀ ਸੰਨ ਲਾ ਦੇ ਲਾ ਲਾ ਲਈ ਗਈ ਆ, ਇਹ ਉਹੀ ਚੀਜ਼ ਆ? ਇਹ ਵੀ
ਉਹੀ ਚੀਜ਼ ਆ, ਉਹੀ ਨਸ਼ੇ ਉਹੀ ਪਾੜੇ ਪਾੜੇ ਲਾਇਆ ਆ।
ਪਾੜੇ ਲਾਇਆ ਆ, ਉਹ ਉਹ ਉਹੀ ਚੀਜ਼ ਹੈਗੀ ਆ, ਹੈ ਨਾ?
ਹਾਂ, ਉਹੀ ਚੀਜ਼ ਆ।
ਕੀ ਮੰਗ ਕੀ ਆ ਤੁਹਾਡੀ ਪ੍ਰਸ਼ਾਸਨ ਤੋਂ, ਕੀ ਕਹਿ ਕਹਿਣਾ ਚਾਹੁੰਦੇ ਆ?
ਪ੍ਰਸ਼ਾਸਨ ਤੋਂ ਇਹੀ ਮੰਗ ਆ, ਜਿਹੜੇ ਪਿੰਡ ਦੇ ਵਿੱਚ ਇੱਦਾਂ ਹੁਣ ਨਸ਼ਿਆਂ ਪੱਤਿਆਂ ਵਾਲੇ ਕੰਮ ਕਰਦੇ ਆ।
ਜਾਣੀ ਤੁਸੀਂ ਵੀ ਇਹ ਕਹਿ ਰਹੇ ਹੋ ਕੋਈ ਨਸ਼ੇ ਪੱਤੇ ਵਾਲਿਆਂ ਦਾ ਇਹ ਕੰਮ ਹੋ ਸਕਦਾ ਆ?
ਉਹ ਇਹ ਹੋਰ ਹੋਰ ਕਿਹੜਾ ਕੰਮ ਕਰਦਾ, ਇਹੀ ਕਰਦੇ ਬਸ।
ਇਹ ਇਹ ਕੋਈ ਇਹ ਕੋਈ ਗੱਲ ਹੋ ਸਕਦਾ ਹੈਗਾ।